ਮਿਰਜਾਂ ਦੀ ਨਹੀਂ ਕਿਸੇ ਨੂੰ ਚੇਜ ਨਹੀਂ ਕਾ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਨੁਕਸਾਨ ਹੋ ਗਿਆ ਗੱਡੀ ਦਾ ਨੁਕਸਾਨ ਹੋਇਆ ਜਿਹੜਾ ਲੋਡ ਸੇ ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਦਸਾ ਵਾਪਰੇ ਪਤਾ ਲੱਗਾ ਪਤਾ ਨਹੀਂ ਲੱਗਾ ਇਹ ਤੇ ਪਿੰਡੋਂ ਫੋਨ ਕਰਾ ਫੇਰੇ ਹੀ ਆਏ ਇਹ ਕਿਹੜੇ ਪਿੰਡ ਦੀ ਗੱਡੀ ਆ ਇਹ ਬਲੜਵਾਲ ਤੋਂ ਇਹ ਬਟਾਲਾ ਨਹੀਂ ਦੀ ਨਹੀਂ ਬਲੜਵਾਲ ਪੈਂਦਾ ਇਹ ਈ ਨਾਲੋਂ ਅੱਗੇ ਇਹ ਹੁਣ ਗੱਡੀ ਬਲੜਵਾਲ ਚਲੀ ਹੀ ਜਾਂਦੀ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਇਹ ਇਧਰ ਕਿਹੜਾ ਤਰ੍ਹਾਂ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜਿਹਨੂੰ ਦਿਖਾਉਣਾ ਫਾਇਦੇ ਕੋਈ ਨਹੀਂ ਅੱਛਾ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਇਹ ਨਹੀਂ ਪਤਾ ਲੱਗਾ ਸਨ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਨੂੰ ਲੜਕਾ ਮਿਲਾਇਆ ਹਾਂ ਹਾਂਜੀ ਲੱਗੀਆਂ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਨੇ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਛੇ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਹੈ ਲੱਗੀ ਹੁਣ ਕੰਪਨੀ ਨਾ ਬਿਲਕੁਲ ਪਤਾ ਹੁਣ ਮਰੀ ਗਨੀ ਹੋ ਗਈ ਕਈ ਧੱਕੇ ਸਾਨੂੰ ਜਿਆਦਾ ਨੇ ਫੋਨ ਕੀਤਾ ਮੈਂ ਆਉਣ ਚਲਿਆ ਵਾ ਤੇ ਮੈਂ ਫੋਨ ਕੀਤਾ ਸੜਕਾ ਲੜਕੇ ਹੜੇ ਨੇ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚਲਿਆ ਵਾ ਤੇ ਬਿੱਟੇ ਦਾ ਕੰਮ ਕਰਾ ਮੈਂ ਤੜਕੇ ਜਾਣਾ ਚਾਹ ਰੋ ਜੀ ਫਿਰ ਫਿਰ ਮੇਰਾ ਕੋ ਫੋਨ ਤੇ ਬੰਦ ਹੋ ਗਿਆ ਫੋਨ ਜਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਰ ਸੱ ਬੱਲੜ ਵਾਲੀ ਦੇ ਜਨਾਲੇ ਆਏ ਸਾਂ ਇਹ ਜਨਾਲੇ ਦੇ ਲੱਗਿਆ ਹਾਂਜੀ ਜਨਾਲੇ ਇਹ ਹੈਗਾ ਜੀ ਜਨਾਲੇ ਜਿਹਦੇ ਆਲੇ ਰੋਡ ਤੇ ਹਾਂਜੀ ਤੇ ਉਹ ਹਿੰਦਬੰਦ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਪਤਾ ਕਰ ਦੇ ਦੱਸਿਆ ਗਾਂਝ ਤੱਕ ਫੁੰਟ ਰਿਹਾ ਉਹਦਾ ਮੁੰਡਾ ਡਰਾਈਵਰ ਦੇ ਉਹ ਗਾਂ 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 ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਕਿ ਨੁਕਸਾਨ ਹੋਇਆ ਹਾਂ ਸਸਾ ਤਾਂ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁੱਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਤੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਲਾ ਲੋ ਕੰਮ ਕਰਵਾ ਲਈਏ ਸਾਨੂੰ ਲਾਗੇ ਅਜ ਨਾਲਾ ਲਾਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੱੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰঞ্জੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਬਚਾ ਵੀਰ ਦਾ ਵੀ ਹਸਪਤਾਲ ਲੈ ਕੇ ਹਮੋਕੇ ਰਹੀ ਆ ਕੇ ਟਰੈਕਟਰ ਨਾਲ ਵੀਰ ਨੂੰ ਵਿਚੋਂ ਕੱਢਦਾ ਸੀ ਮਾਲਾ ਕੋਈ ਜ਼ਿਆਦਾ ਸੱਟ ਨਹੀਂ ਆ ਤੇ ਵਿਚ ਵਿੱਚ ਫਸ ਗਿਆ ਸੀ ਹਾਂਜੀ ਵਿਚ ਫਸ ਗਿਆ ਸੀ ਮਤਲਬ ਉਹ ਸਟੀering ਦੇ ਪੈਰਲ ਤਾਂ ਆ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਬ ਹਣੇ ਆਏ ਪੁਲਿਸ ਮਲਾਜੇ ਮਾ ਆਪਣੇ ਇਹ ਉਹ ਉਹ ਇੱਥੇ ਮੌਜੂਦ ਨੇ ਮਤਲਬ ਕੋਈ ਇੱਥੋਂ ਟੀਜ ਨਹੀਂ ਕਿਸੇ ਨੇ ਛੜੀ ਕੋਈ ਇੱਕ ਸੇ ਤੱਕ ਨਹੀਂ ਗਿਆ ਬਾਕੀ ਸ਼ਿਆਣੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਮੈਨੇ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜੇ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਨਾ ਆਇਆ ਮੇਰਾ ਤੇ ਮਾਤੇ ਨਾ ਤਾਂ ਲੈ ਕੇ ਆਉਂਦਾ ਪਰ ਤੋਂ ਰੋਜ ਤੋਂ ਤੁੰਮਨ ਲੈ ਕੇ ਲਿਆ ਗਾੜਾ ਵੀ ਤੇ ਬਹੁਤ ਤੇ ਗੱਡੀ ਮੈਂ ਚੱਲਿਆ ਸੀ ਬਠਾਨਕੋੜਾ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਦਾ ਥੋੜੋ-ਥੋੜੋ ਚੰਦਾ ਪਿਆ ਤੇ ਅਚਾਨਕ ਹੀ ਨਾ ਤਾਂ ਬ੍ਰੇਕ ਦਾ ਜਿਹੜਾ ਸਟੀਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਘਮਾਉਂਦਾ ਘਮਾਉਂਦਾ ਇਧਰ ਦਸਤ ਜਾਣ ਕੇ ਲੱਗ ਗਈ ਹੈ ਜੀ ਤੇ ਤਾਂ ਕਿ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਾਇਦਤ ਕੀਤੀ ਹੈ ਐ ਟਾਈਮ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸਹੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕਿਹਾ ਮੈਂ ਕਿਹਾ ਭਾਈ ਇੰਦਾ ਇੰਦਾ ਤੇ ਗੀਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲਿਆ ਗੱਡੀ ਤਾਂ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਵੀ ਨਾਲੇ ਕੰਮ ਕਰਾ ਕੇ ਤੇ ਮੈਂ ਅਗਰ ਰਾਨੂ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾ ਦੇਗਾ ਇਹ ਵਪਾਰੀਆਂ ਨੂੰ ਕਰਦਾ ਸੁੱਚ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਤੇ ਆ ਵੀ ਦੂਜੀ ਤੋਂ ਉੱਥੇ ਹੀ ਆ ਮੈਂ ਤੇ ਕੋਈ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਦੇ ਕਿੰਨੇ ਜੋ ਮਾਰਨ ਕਰਨਾ ਆ ਯਕਕੀ ਜੰਮੂ ਤੋਂ ਜੰਮੂ ਤੋਂ ਕਸ਼ਮੀਰ ਤੋਂ ਗੱਥੇ ਲੱਗ ਦੌੜ ਕਰਕੇ ਲੈ ਨਿੱਕਟ ਰੱਖਿਆ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੇ ਸਟੋਲਨ ਵਿਗੜਨ ਕਰਕੇ ਡਰਕਟ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਗਈ ਉਹਨੂੰ ਇਹ ਕਾਢ ਕੇ ਤੇ ਸਰਕਾਰੀ ਹਸਲ ਫਰੇਗਾ ਚੋਰੀਆਂ ਨਾਜਰੀ ਦਾ ਹਕ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਨੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇਨ੍ਹਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜੇ ਮੇਜ ਦਾ ਬਿਆਲ ਜਿਹੜੇ ਸਾਹ ਨਾਲ ਕਰੀ ਬਲੀ ਕੋਣੀ ਕਰੀ